ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬੇਟਾ ਤਲਵਿੰਦਰ ਸਿੰਘ ਤੰਦਾ, ਜੋ ਕਿ ਢਿਲਵਾਂ ਦੇ ਨਾਂ ਨਾਲ ਕਬੱਡੀ ਵਿੱਚ ਜਾਣਿਆ ਜਾਂਦਾ ਹੈ, ਮੇਰਾ ਇਕਲੌਤਾ ਬੱਚਾ ਸੀਗਾ। ਮੈਂ ਕਬੱਡੀ ਨੂੰ ਆਪ ਪਿਆਰ ਕਰਦਾ ਸੀ। ਮੈਂ ਤਲਵਿੰਦਰ ਆਪਣੇ ਬੇਟੇ ਨੂੰ ਕਬੱਡੀ ਦੇ ਵਿੱਚ ਉਡਾਇਆ। ਮੈਂ ਬਹੁਤ ਕੁਛ ਖੋਇਆ ਕਬੱਡੀ ਦੇ ਵਿੱਚ। ਮੈਂ ਇਲਾਕਾ ਨਿਵਾਸੀਆਂ ਤੇ ਵਿਦੇਸ਼ੀ ਸੰਗਤਾਂ, ਸਾਰੇ ਕਬੱਡੀ ਪ੍ਰੇਮੀਆਂ ਨੂੰ ਇਹ ਬੇਨਤੀ ਕਰਦਾ ਵੀ ਜਿੱਦਾਂ ਮੇਰੇ ਕੋਲ ਅੱਗੇ ਆਉਂਦੇ ਸੀ ਬਾਪੂ ਬਾਪੂ ਕਰਦੇ, ਉੱਦਾਂ ਮੇਰੇ ਕੋਲ ਆਉਣ, ਮੇਰਾ ਸਾਥ।
ਪੁੱਤ ਮੈਨੂੰ ਵੀ ਦੱਸ ਦੇ। ਉਹ ਮਗਰੇ ਸੱਦ ਲਈ ਛੇਤੀ।
ਆ ਭਾਰੇ ਮੱਛੇ ਦੋਨੇ ਇੱਧਰ ਨੂੰ ਰੱਖ ਲਏ ਏਦਾਂ।
ਵਾਹਿਗੁਰੂ। ਪੰਥਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ। ਵਾਹਿਗੁਰੂ। ਪ੍ਰਿਥਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬੇਟਾ ਤਲਵਿੰਦਰ ਸਿੰਘ ਤੰਦਾ, ਜੋ ਕਿ ਢਿਲਵਾਂ ਦੇ ਨਾਂ ਨਾਲ ਕਬੱਡੀ ਵਿੱਚ ਜਾਣਿਆ ਜਾਂਦਾ ਹੈ, ਮੇਰਾ ਇਕਲੌਤਾ ਬੱਚਾ ਸੀਗਾ। ਮੈਂ ਕਬੱਡੀ ਨੂੰ ਆਪ ਪਿਆਰ ਕਰਦਾ ਸੀ। ਮੈਂ ਤਲਵਿੰਦਰ ਆਪਣੇ ਬੇਟੇ ਨੂੰ ਕਬੱਡੀ ਦੇ ਵਿੱਚ ਉਡਾਇਆ। ਮੈਂ ਬਹੁਤ ਕੁਛ ਖੋਇਆ ਕਬੱਡੀ ਦੇ ਵਿੱਚ। ਮੈਂ ਇਲਾਕਾ ਨਿਵਾਸੀਆਂ ਤੇ ਵਿਦੇਸ਼ੀ ਸੰਗਤਾਂ, ਸਾਰੇ ਕਬੱਡੀ ਪ੍ਰੇਮੀਆਂ ਨੂੰ ਇਹ ਬੇਨਤੀ ਕਰਦਾ ਵੀ ਜਿੱਦਾਂ ਮੇਰੇ ਕੋਲ ਅੱਗੇ ਆਉਂਦੇ ਸੀ ਬਾਪੂ ਬਾਪੂ ਕਰਦੇ, ਉੱਦਾਂ ਮੇਰੇ ਕੋਲ ਆਉਣ, ਮੇਰਾ ਸਾਥ ਦੇਣ।
ਕੁਝ ਲੱਗਾ ਪਤਾ? ਕੋਈ ਡਾਕਟਰੀ ਜਾਂਚ ਹੋਈ ਹੈ, ਕਿਵੇਂ ਹੋਈ ਹੈ, ਕੁਝ ਉਹਦੇ ਬਾਰੇ ਪਤਾ ਲੱਗਿਆ ਡੈਥ ਦਾ?
ਇਹ ਉਹ ਹੀ ਆ ਜੀ, ਬ- ਦਿਮਾਗ ਦੀ ਨਾਲੀ ਤੇ ਕਹਿੰਦੇ ਆ ਜੀ, ਉਹ ਹੀ ਫਟੀ ਹੈ ਜੀ।
ਕੀ ਕੰਮ ਕਰਦੇ ਹੋ ਤੁਸੀਂ? ਕਿਵੇਂ ਚੱਲਦਾ ਪਰਿਵਾਰ ਦਾ ਗੁਜ਼ਾਰਾ ਚੰਗਾ? ਹਾਲਾਂਕਿ ਇੰਨੇ ਸਾਲ ਕਬੱਡੀ ਖੇਡਿਆ, ਫਿਰ ਹੁਣ ਜਾ ਕੇ ਕਿਤੇ ਪੈਰ ਲੱਗੇ ਸੀਗੇ।
ਮੈਂ ਇੱਕ ਪੇਸ਼ੇ ਤੋਂ ਡਰਾਈਵਰ ਹਾਂ ਜੀ। ਬਾਕੀ ਮੈਂ ਬੇਟੇ ਦੀ ਖਾਤਰ ਮੈਂ ਪਹਿਲਾਂ ਵੀ ਕਈ ਵਾਰੀ ਟੱਕਰਾਂ ਮਾਰੀਆਂ, ਦਸ ਸਾਲ ਮੈਨੂੰ ਟੱਕਰਾਂ ਮਾਰਦੇ ਨੂੰ ਹੋਏ ਸੀ। ਬਾਹਰ ਦੀ ਜਿੱਦ ਨਹੀਂ ਇਹਨੇ ਵੀ ਛੱਡੀ, ਕਹਿੰਦਾ ਡੈਡੀ ਜਾਣਾ ਹੀ ਜਾਣਾ ਵਾ। ਮੈਂ ਆਪਣਾ ਪ੍ਰਾਪਰਟੀ ਉਜਾੜ ਕੇ ਮੈਂ ਵੱਡਾ ਆਪਣਾ ਭੇਜਿਆ ਸੀਗਾ। ਮੈਂ ਇਹੋ ਹੀ ਕਹਿੰਦਾ ਆਪਣੇ ਇਲਾਕਾ ਨਿਵਾਸੀਆਂ ਨੂੰ ਵੀ ਮੈਨੂੰ ਤੁਹਾਡੀ ਮਦਦ ਦੀ ਲੋੜ ਆ। ਬਾਕੀ ਤੁਸੀਂ, ਮੈਂ ਇੱਕ ਡਰਾਈਵਰ ਹੈਗਾ, ਛੋਟੀ ਗੱਡੀ ਇੱਕ ਰੱਖੀ, ਉਹ ਮੇਰਾ ਰੁਜ਼ਗਾਰ ਹੈਗਾ ਵਾ। ਤੇ ਬਾਕੀ ਇਹਨਾਂ ਮੁੰਡਿਆਂ ਨੂੰ ਪੁੱਛ ਹੀ ਲਓ। ਇਹਨਾਂ ਇੱਕ ਇਕਲੌਤਾ ਬੇਟਾ ਸੀਗਾ ਜੀ ਮੇਰਾ, ਤੇ ਪੰਜ ਮਹੀਨੇ ਇਹਨੂੰ ਗਏ ਨੂੰ ਹੋਏ ਸੀਗੇ ਜੀ।
ਇਕਲੌਤਾ ਇਕਲੌਤਾ ਪੁੱਤ
ਉਦੋਂ ਪੰਜ ਮਹੀਨੇ ਗਿਆਰਾਂ ਦਿਨ ਹੋਏ ਸੀਗੇ ਜੀ ਜਿੱਦਣ ਇਹ ਮੁੰਡੇ ਦੀ ਡੈਥ ਹੋ ਜਾਂਦੀ ਹੈ।
ਤਾਂ ਵੱਡਾ ਘਾਟਾ ਪਰਿਵਾਰ ਵੱਲੋਂ ਵੀ ਨਾ ਸਹਿਣ ਜੋਗੇ ਹੈਗਾ ਘਾਟਾ। ਤਾਂ ਸਾਥੀ ਖਿਡਾਰੀ ਵੀ ਨੇ ਬਈ, ਕਿਵੇਂ ਦੀ ਨੇਚਰ ਸੀਗੇ, ਕਿਵੇਂ ਗੇਮ ਦੇ ਨਾਲ ਪਿਆਰ ਸੀਗਾ?
ਭਾਜੀ ਅਸੀਂ ਦੋ ਹਜ਼ਾਰ ਗਿਆਰਾਂ ਤੋਂ ਇਕੱਠੇ ਹੋਏ ਹਾਂ ਅਤੇ ਇਕੱਠੇ ਖੇਡੇ ਹਾਂ। ਦੋ ਹਜ਼ਾਰ ਤੇਰ੍ਹਾਂ 'ਚ ਮੈਂ ਬਾਹਰ ਚਲ ਗਿਆ ਸੀਗਾ ਅਤੇ ਮਗਰੋਂ ਇਹ ਇਕੱਲਾ ਖੇਡਿਆ ਆ, ਮਤਲਬ ਨੈਸ਼ਨਲ ਪੱਧਰ 'ਤੇ ਖੇਡਿਆ। ਫਿਰ ਅਸੀਂ ਸਕੂਲ ਟਾਈਮ ਵੀ ਇਹ ਮੇਰੇ ਤੋਂ ਇੱਕ ਕਲਾਸ ਪਿੱਛੇ ਹੁੰਦਾ ਸੀਗਾ। ਸਰਕਾਰੀ ਸਕੂਲ ਅਸੀਂ ਢਿਲਵਾਂ ਪੜ੍ਹਦੇ ਹੁੰਦੇ ਸੀਗੇ, ਜਿੱਥੋਂ ਅਸੀਂ ਨੈਸ਼ਨਲ ਸਟਾਈਲ ਖੇਡੀ ਸੀਗੀ। ਚਰਨਜੀਤ ਕੋਚ ਸਾਡੇ ਹੁੰਦੇ ਸੀਗੇ, ਉਹਨਾਂ ਦੇ ਬਦੌਲਤ ਅਸੀਂ ਖੇਡੇ ਸੀਗੇ। ਅਤੇ ਬਾਅਦ 'ਚ ਫਿਰ ਇੱਦਾਂ ਹੀ ਇਹਨਾਂ ਨਾਲ ਪਿਆਰ ਪੈ ਗਿਆ, ਭਰਾਵਾਂ ਵਾਂਗੂ ਸੀਗਾ। ਅਤੇ ਬਾਅਦ 'ਚ ਫਿਰ ਮੈਂ ਬਾਹਰ ਚਲ ਗਿਆ ਸੀਗਾ ਅਤੇ ਮਤਲਬ ਮੈਚ ਖੇਡਿਆ ਡੀ ਏ we college Jalandhar ਵੱਲੋਂ ਵੀ ਖੇਡਿਆ, ਚੜ੍ਹਦੀ ਕਲਾ ਵੱਲੋਂ ਵੀ ਖੇਡਿਆ। ਅਤੇ ਬਸ ਇੱਕੋ ਹੀ ਸੀਗਾ ਵੀ ਮੈਨੂੰ ਫੋਨ 'ਤੇ ਹੋਈ ਸੀਗੀ ਗੱਲ, ਸਾਡੇ ਜਦੋਂ ਟੂਰਨਾਮੈਂਟ ਹੁੰਦੇ ਆ ਅਤੇ ਫੋਨ 'ਤੇ ਗੱਲ ਹੋਈ ਸੀਗੀ ਮੇਰੀ, ਕਹਿੰਦਾ ਵੀ ਟੂਰਨਾਮੈਂਟ ਵਧੀਆ ਹੋ ਗਿਆ, ਕਹਿੰਦਾ ਹਾਂ।
ਹੂੰ।
ਅਤੇ ਮੈਂ ਕਿਹਾ ਵੀ ਤੂੰ ਕਿੱਦਾਂ ਹੁਣ? ਕਹਿੰਦਾ ਮੈਂ ਮਿਹਨਤ ਕਰਦਾ ਹਾਂ ਅਤੇ ਐਤਕੀ ਮੈਂ ਕੱਪ ਖੇਡਣਾ ਵੀ ਉੱਧਰ। ਹਾਂਜੀ।
ਉੱਥੋਂ ਫੋਨ ਕਰਦੇ ਸੀਗੇ ਵੀ ਕਿਸ ਤਰੀਕੇ ਨਾਲ ਮੈਚ ਹੋਏ ਸੀ?
ਹਾਂਜੀ, ਗੱਲਬਾਤ ਹੁੰਦੀ ਹੁੰਦੀ ਸੀਗੀ, ਹਾਂਜੀ, ਗੱਲਬਾਤ ਹੁੰਦੀ ਰਹਿੰਦੀ ਸੀਗੀ ਨਾ। ਅਤੇ ਬਾਕੀ ਉਹ ਐਤਕੀ ਕਹਿੰਦਾ ਮੈਂ ਤਿਆਰੀ ਕਰਨ ਡਿਆ ਹਾਂ ਅਤੇ ਖੇਡਣਾ ਐਤਕੀ, ਮੈਂ ਕਹਿੰਦਾ ਵੀ ਐਤਕੀ ਪੂਰੀ ਮਿਹਨਤ ਕਰਕੇ ਖੇਡਣਾ।
ਅੱਛਾ, ਕਹਿੰਦੇ ਆਪਣੀ ਟੀਮ ਨੂੰ ਛੱਡ ਕੇ ਨਹੀਂ ਸੀ ਜਾਣਾ ਚਾਹੁੰਦਾ ਕਦੇ ਵੀ, ਕਈ ਵਾਰ ਮੌਕੇ ਮਿਲੇ ਪਰ ਕਹਿੰਦਾ ਮੈਂ ਸਾਥੀ ਖਿਡਾਰੀ ਨਹੀਂ ਛੱਡ ਕੇ ਜਾਣੇ।
ਅਸੀਂ ਭਾਅ ਜੀ ਜਿੱਦਾਂ ਪਿੰਡ ਪੱਧਰ 'ਤੇ ਮੈਚ ਸੀਗੇ ਉਦੋਂ ਹੁੰਦੇ ਜ਼ਿਆਦਾ, ਅਤੇ ਅਸੀਂ ਸਾਰੇ ਪਿੰਡ ਵਾਰ ਸਾਰੇ ਅਸੀਂ ਸੱਤ ਅੱਠ ਮੁੰਡੇ ਪਲੇਅਰ ਹੁੰਦੇ ਸੀਗੇ, ਉਹ ਵੀ ਸਾਰੇ ਚਲੋ ਬਾਹਰ ਆ ਹੁਣ। ਅਤੇ ਇਹ ਤਲਵਿੰਦਰ ਹੀ ਇਕੱਲਾ ਸੀਗਾ ਇੱਥੇ, ਅਤੇ ਇਹ ਵੀ ਕਹਿੰਦਾ ਸੀਗਾ ਵੀ ਮੈਂ ਹੁਣ ਬਾਹਰ ਦਾ ਦੇਖਣਾ ਆ ਵੀ ਕਬੱਡੀ 'ਚ। ਇੱਕ ਦੋ ਵਾਰ ਇਹਦੀ ਗੱਲ ਹੋਈ ਸੀਗੀ ਉਦੋਂ ਉਦੋਂ ਗੱਲਬਾਤ ਉਸੇ ਨਹੀਂ ਜਿਹੜੀ, ਅਤੇ ਫਿਰ ਇਹ ਕਹਿੰਦਾ ਵੀ ਮੈਂ ਮਤਲਬ ਛੱਡ ਦੇਣੀ। ਅਸੀਂ ਫਿਰ ਉਦੋਂ ਕਿਹਾ ਸੀਗਾ ਵੀ ਨਹੀਂ, ਤੂੰ ਖੇਡ ਇੱਕ ਵਾਰ ਦੋ ਵਾਰ, ਫਿਰ ਖੇਡਿਆ ਵੀ ਆ, ਵਧੀਆ ਖੇਡਿਆ। ਫਿਰ ਹੁਣ ਐਤਕੀ ਮਾਲਕ ਨੇ ਚਲੋ ਬਾਹਰ ਘੱਲਿਆ ਭੇਜਿਆ ਸੀਗਾ, ਪਰ ਆਹ ਆਹ ਭਾਣਾ ਜਿਹੜਾ ਵਰਤਣਾ ਸੀ, ਇਹਦਾ ਸਾਨੂੰ ਪਤਾ ਨਹੀਂ ਸੀ ਕਿਸੇ ਨੂੰ।
ਬਹੁਤ ਵੱਡਾ ਘਾਟਾ ਅੱਜ ਕਬੱਡੀ ਖਿਡਾਰੀਆਂ ਦੇ ਨਾਲ ਤੁਹਾਡਾ ਸਾਥੀ ਖਿਡਾਰੀ।
ਮੈਂ ਕਿਹਾ ਜੀ, ਮੈਂ ਕਿਹਾ ਬਹੁਤ ਭਾਅ ਜੀ ਬਹੁਤ ਵੱਡਾ ਘਾਟਾ ਪਿਆ ਇੱਥੇ, ਮਤਲਬ ਕਬੱਡੀ ਜਗਤ ਨੂੰ ਤਾਂ ਚਲੋ ਸਾਰਿਆਂ ਨੂੰ ਪਿਆ, ਪਰ ਮਾਂ ਪਿਓ ਨੂੰ ਸਭ ਨੂੰ ਵੱਧ ਘਾਟਾ ਜਿਹੜਾ ਉਹ ਮਾਂ ਪਿਓ ਦਾ ਉਹ ਕਦੀ ਪੂਰਾ ਨਹੀਂ ਹੋ ਸਕਦਾ।
ਤਾਂ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਗੋਬਿੰਦ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਇਹ ਪਿੰਡ ਸਾਡਾ ਹੈਗਾ ਸੰਗੋਵਾਲ।
ਇਹ ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਸੀਗੇ?
ਇਹ ਮੇਰਾ ਅ, ਪਰਿਵਾਰ ਚੋਂ ਮੇਰਾ ਭਤੀਜਾ ਲੱਗਦਾ ਸੀ ਤੇ ਇਹਨਾਂ ਦੇ ਬਾਪ ਹੈਗੇ ਇੱਥੇ ਰਹਿੰਦੇ ਮਾਂ ਬਾਪ। ਇਹ ਕਬੱਡੀ ਖੇਡਣ ਵਾਸਤੇ ਉੱਥੇ ਪਹੁੰਚਿਆ ਸੀਗਾ।
ਕਦੋਂ ਗਏ ਸੀਗੇ?
ਪੰਜ ਕੁ ਮਹੀਨੇ ਪਹਿਲਾਂ ਜਿੱਦਾਂ ਇਹ ਗਿਆ ਸੀਗਾ ਉੱਥੇ ਦੀ ਕੋਈ ਜਿਹੜੀ ਫੈਡਰੇਸ਼ਨ, ਕਬੱਡੀ ਫੈਡਰੇਸ਼ਨ ਹੈਗੀ ਹੈ ਸਾਰੀ ਤੋਂ ਹੈਗੇ ਨੇ, ਉਹ ਆਪਣੇ ਜੀਵਨ ਕੁਲਵਿੰਦਰ ਹੋਣਾ ਉਹਨਾਂ ਨੇ ਸਪਾਂਸਰ ਕੀਤਾ ਸੀ। ਤੇ ਉੱਥੇ ਫਿਰ ਸਾਡੇ ਕੋਲ ਆ ਗਿਆ ਸੀਗਾ ਥੋੜ੍ਹੇ ਚਿਰ ਬਾਅਦ, ਤਾਂ ਸਾਡੇ ਕੋਲ ਹੀ ਉੱਥੇ ਰਹਿੰਦਾ ਸੀਗਾ। ਤੇ ਉੱਥੇ ਹੀ ਇਹ ਇਹ ਜਿਹੜਾ ਅ- ਆਪਣਾ ਹਾਰਟ ਅਟੈਕ ਦੀ ਜੋ ਵੀ ਹੋਇਆ ਹੈ, ਉਹ ਉੱਥੇ ਹੀ ਹੋਇਆ। ਤੇ ਕੁਛ ਪਤਾ ਨਹੀਂ ਲੱਗਾ। ਉਹ, ਅ, ਮੁੰਡਾ ਸਾਡਾ ਦੇਖਣ ਗਿਆ ਵੀ ਕਿੱਦਾਂ ਰੋਟੀ ਪਾਣੀ ਕਿੱਦਾਂ ਪੁੱਛਣ ਗਿਆ ਵੀ ਗਿਆ ਹੋਇਆ ਕਮਰਾ ਆਪਣੇ ਰੂਮ ਦੇ ਵਿੱਚ, ਉਹ ਜਦੋਂ ਰੂਮ ਦੇ ਵਿੱਚ ਗਿਆ ਤਾਂ ਉਦੋਂ ਇਹਦੀ ਮੌਤ ਹੋ ਚੁੱਕੀ ਸੀਗੀ। ਫਿਰ ਜਦੋਂ ਕੋ ਆਏ ਪੁਲਿਸ ਨੇ ਤਾਂ ਐਂਬੂਲੈਂਸ ਨੇ ਚੈੱਕ ਕੀਤਾ ਤਾਂ ਉਹ ਕਹਿੰਦੇ ਵੀ ਤਿੰਨ ਚਾਰ ਘੰਟੇ ਪਹਿਲਾਂ ਹੀ ਇਹਦੀ ਮੌਤ ਹੋ ਚੁੱਕੀ ਹੈ ਹਾਰਟ ਅਟੈਕ ਦੇ ਨਾਲ। ਕੁਛ ਬਹੁਤ ਜ਼ਿਆਦਾ ਮਾੜਾ ਹੋਇਆ।
ਬੱਚੇ ਦੀ ਲਾਸ਼ ਭਾਰਤ ਲਿਆਉਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਬਹੁਤ ਮੁ ਬਹੁਤ ਮੁਸ਼ਕਲਾਂ ਆਈਆਂ। ਉਹ ਇਸ ਤਰ੍ਹਾਂ ਸੀਗਾ ਕਿ ਜਦੋਂ ਇੱਦਾਂ ਹੋਇਆ, ਕੋਸ਼ਿਸ਼ ਕਰਦੇ ਸੀ ਵੀ ਵਾਪਸ ਲਿਆਉਣ ਦੀ ਇੱਥੇ ਇੰਡੀਆ ਵਿੱਚ ਬੋਡੀ, ਅਤੇ ਉੱਥੋਂ ਕੁਲਵਿੰਦਰ ਅਤੇ ਜੀਵਨ ਹੋਣੀ ਅਤੇ ਬਾਕੀ ਹੋਰ ਜਿਹੜੇ ਜਿੰਨੇ ਵੀ ਸਾਥੀ ਸੀਗੇ ਜਿਨ੍ਹਾਂ ਨੇ ਮਦਦ ਬਹੁਤ ਕੀਤੀ ਗੋ ਫੰਡ ਦੇ ਵਿੱਚ, ਅਤੇ ਬਾਕੀ ਜਿਹੜਾ ਗੁਰਦੁਆਰਾ ਸਾਹਿਬਾਨ ਉਹਨਾਂ ਨੇ ਵੀ ਇਸ ਚੀਜ਼ ਦੇ ਵਿੱਚ ਬਹੁਤ ਮਦਦ ਕੀਤੀ ਹੈ। ਸਾਰਾ ਕੁਛ ਹੋ ਸਕਦਾ ਸੀ। ਪੰਜ ਸੱਤ ਦਿਨ ਥੋੜ੍ਹਾ ਜਿਹਾ ਲੇਟ ਹੋ ਇਸ ਕਰਕੇ ਹੋ ਗਿਆ ਕਿ ਇੱਥੇ ਸਾਡੇ ਨਗਰ ਤੋਂ ਹੀ ਦੋ ਮੁੰਡੇ ਜਰਮਨ ਰਹਿੰਦੇ ਆ, ਉਹਨਾਂ ਨੇ ਕਮੈਂਟ ਬਹੁਤ ਗਲਤ ਗਲਤ ਮਲਤ ਕਰ ਦਿੱਤੇ, ਉਹਦਾ ਕਾਰਨ ਕਰਕੇ ਥੋੜ੍ਹਾ ਡਿਲੇ ਹੋ ਗਈ ਅਤੇ ਅਦਰਵਾਈਜ਼ ਸਾਰਾ ਕੁਛ ਠੀਕ ਹੋ ਗਿਆ। ਚਲੋ ਆਪਣੇ ਹੱਥਾਂ ਨਾਲ ਉਹਨਾਂ ਅੱਜ ਸੰਸਕਾਰ ਕੀਤਾ, ਉਹਨਾਂ ਨੂੰ ਥੋੜ੍ਹਾ ਸਕੂਨ ਮਿਲ ਗਿਆ, ਮਾਤਾ ਨੂੰ ਅਤੇ ਪਿਤਾ ਨੂੰ, ਭੈਣਾਂ ਨੂੰ। ਬਹੁਤ ਹੀ ਜ਼ਿਆਦਾ ਮਾੜੀ ਗੱਲ ਹੋਈ ਹੈ, ਇਸ ਤੋਂ ਵੱਧ ਹੋਰ ਮਾੜਾ ਕੀ ਹੋ ਸਕਦਾ।
ਕਿਸੇ ਕਬੱਡੀ ਫੈਡਰੇਸ਼ਨ ਨੇ ਜਾਂ ਕਲੱਬ ਨੇ ਪਰਿਵਾਰ ਨਾਲ ਹਮਦਰਦੀ ਕੀਤੀ ਹੋਵੇ ਜਾਂ ਅ, ਮ- ਮਾਲੀ ਮਦਦ ਦਾ ਭਰੋਸਾ ਦਵਾਇਆ ਹੋਵੇ?
ਬਿਲਕੁਲ ਕੀਤੀ ਉਹਨਾਂ ਨੇ। ਜਿਹੜੀ ਕਬੱਡੀ ਫੈਡਰੇਸ਼ਨ ਸਰੀ ਤੋਂ ਜੀਵਨ ਅਤੇ ਕੁਲਵਿੰਦਰ ਹੋਣੀ ਆ, ਉਹਨਾਂ ਨੇ ਹੀ ਬਹੁਤ ਸਾਰਾ ਉਪਰਾਲੇ ਉਹਨਾਂ ਨੇ ਕੀਤਾ ਹੈਗਾ। ਬਾਕੀ ਵੀ ਜਿਹੜੇ ਸੱਜਣ ਜਿਹੜੇ ਉਹਦੇ ਨੇੜੇ ਸੀਗੇ, ਉਹਨਾਂ ਨੇ ਸਾਰਿਆਂ ਨੇ ਜਿੰਨੀ ਜੋਗੇ ਸੀ ਸਾਰਿਆਂ ਨੇ ਮਦਦ ਕੀਤੀ। ਅਸੀਂ ਸਾਰੇ ਉਹਨਾਂ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਨਾਲ ਇਹ ਕੰਮ ਪਿੱਛੇ ਅਸੀਂ ਉਹਨਾਂ ਦੀ ਮਦਦ ਕੀਤੀ ਹੈ। ਔਰ ਇਹ ਇੱਦਾਂ ਹੈਗਾ, ਪਰਿਵਾਰ ਗਰੀਬ ਹੈ, ਤੋ ਇਹਨਾਂ ਦੀ ਵੀ ਜਿੰਨੀ ਹੋ ਸਕੇ ਅਸੀਂ ਵੀ, ਅਤੇ ਮੈਂ ਤਾਂ ਕਹਿੰਦਾ ਦੂਸਰੇ ਜਿੰਨੇ ਵੀ ਜਾਣ ਪਛਾਣ ਵਾਲੇ ਹੈਗੇ, ਜਿੱਦਾਂ ਵੀ ਹੋ ਸਕਦਾ ਇਹਨਾਂ ਦੀ ਹੈਲਪ ਕਰੋ। ਅਤੇ ਬਾਕੀ ਜਿਹੜੇ ਹੈਗੇ ਕਾਫੀ ਲੋਕ ਜਿਹੜੇ ਇਸ ਚਾਹੁੰਦੇ ਆ ਕਿ ਮਦਦ ਕਰਨਾ, ਉਹਨਾਂ ਨੇ ਸੰਪਰਕ ਕੀਤਾ। ਮੈਂ ਤਾਂ ਇਹੀ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਕਿ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ। ਗਵਰਨਮੈਂਟ ਨੂੰ ਵੀ ਚਾਹੀਦਾ ਹੈ, ਗਵਰਨਮੈਂਟ ਦਾ ਇੱਥੇ ਕੋਈ ਨਹੀਂ, ਪੰਜਾਬ ਗਵਰਨਮੈਂਟ ਦਾ ਕੋਈ ਕੋਈ ਲਾਗੇ ਛਾਗੇ ਦਾ ਕੋਈ ਕੀ ਤੁਹਾਨੂੰ ਦੱਸੀਏ ਕਿ ਕੋਈ ਬੰਦਾ ਉਹਨਾਂ ਦੇ ਘਰ ਵੀ ਨਹੀਂ ਗਿਆ। ਪਤਾ ਨਹੀਂ ਕੀ ਇਹ ਜੋ ਵੀ ਪੋਲੀਟੀਕਲ ਬੰਦੇ ਹੈਗੇ, ਆਪਣੀ ਲੋੜ ਮੁਤਾਬਕ ਜਿੰਨਾ ਹੁੰਦਾ ਉੱਥੇ ਜਾਂਦੇ ਆ। ਇਹਨਾਂ ਦਾ ਕੋਈ ਲੈਣ ਦੇਣ ਹੀ ਨਹੀਂ ਹੋਇਆ, ਕਿਸ ਕਿਸੇ ਨੇ ਸੰਪਰਕ ਹੀ ਨਹੀਂ ਕੀਤਾ। ਬਹੁਤ ਮਾੜੀ ਗੱਲ ਹੈ। ਚਲੋ ਜਿੰਨੀ ਜੋਗ ਹੈ ਅਸੀਂ ਹੈਗੇ ਹਾਂ ਨਗਰ ਦੇ ਆਪਣੇ ਜਿਹੜੇ ਸਾਡੇ ਲੋਕ ਆ, ਆਸ ਪਾਸ ਦੇ ਲੋਕ ਆ, ਬਾਕੀ ਫੈਡਰੇਸ਼ਨ ਉਹਨਾਂ ਨੇ ਬਹੁਤ ਹੈਲਪ ਕੀਤੀ। ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ।